ਇੱਥੇ ਨਸੇ ਇੱਕ ਐਫਆਈਆ ਨੰਬਰ 194 3725 ਨੂੰ ਦਰਜ ਕੀਤਾ ਸੀਗਾ ਜਿਹਦੇ ਵਿੱਚ ਅਸੀਂ ਦੋ ਦੋ ਚੀਜ਼ ਜਿਹੜੇ ਅਰੈਸਟ ਕੀਤੇ ਸੀਗੇ ਉਹਨਾਂ ਦੇ ਗਾਂ ਪੁੱਛ ਕੇ ਤੋਂ ਬਾਅਦ ਅਸੀਂ ਜਿਹੜੇ ਹੈਗੇ ਨੇ 8 ਹੀਰੋ ਹਾਂਡਾ ਮੋਟਰਸਾਈਕਲ ਤੇ ਇੱਕ ਐਕਟਵਾ ਉਹ ਇਹਨਾਂ ਤੋਂ ਬਰਾਮਦ ਕੀਤੀ ਗਈ ਹੈ ਜਿਹੜੇ ਤੇ ਸਾਡੇ ਤੋਂ ਤਰਾਨੇ ਪੁਲਿਸ ਰਿਮਾਂਡ ਹੈਗੇ ਨੇ ਅੱਜ ਨਾਲ ਫਿਰ ਕੋਰਟ ਦੇ ਵਿੱਚ ਪੇਸ਼ ਕਰਕੇ ਅਸੀਂ ਇਹਨਾਂ ਤੋਂ ਜਿਹੜਾ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਸੀਂ ਹੋਰ ਵੀ ਰਿਕਵਰੀ ਕਰਾਂਗੇ ਕਿਉਂਕਿ ਇਹ ਜਿਹੜੇ ਹੈਗੇ ਨੇ ਨਸ਼ੇ ਦੀ ਪੂਰਤੀ ਵਾਸਤੇ ਇੱਥੇ ਜਿਵੇਂ ਸੁੰਨੀਆਂ ਚੀਜ਼ਾਂ ਆਪਣੇ ਰਖਭਾਗ ਹੋ ਗਿਆ ਰੋਜ਼ ਗਾਰਡਨ ਹੋ ਗਿਆ ਡੀ ਐਮ ਸੀ ਹੋ ਗਿਆ ਤੇ ਬੱਸ ਸਟੈਂਡ ਤੋਂ ਇਹੀਆਂ ਪਾਰਕਾਂ ਤੋਂ ਪਾਰਕਿੰਗ ਤੋਂ ਇਹ ਚੋਰੀ ਕਰਦੇ ਨੇ ਸਰ ਕਿੰਨੇ ਬੰਦੇ ਦਾ ਗਰੁੱਪ ਆਦਾ ਸੀ ਇਹ ਸਾਰੇ ਇਹਨਾਂ ਦਾ ਮੇਨ ਹੈਗਾ ਜਸਵਿੰਦਰ ਸਿੰਘ ਸਾਭੀ ਉਹਦੇ ਤੇ ਆਲਰੇਡੀ ਪਹਿਲਾਂ ਪੰਜ ਮੁਕਦਮੇ ਦਰਜ ਨੇ ਥਾਣਾ ਬਿਲਗਾ ਦੇ ਵਿੱਚ ਵੀ ਦਰਜ ਨੇ ਹੈਗੇ ਤੇ ਉਹ ਜਿਹੜਾ ਨਸ਼ੇ ਦੀ ਪੂਰਤੀ ਖਾਤਰ ਇੱਥੋਂ ਮਤਲਬ ਸੁੰਨੀਆਂ ਜਗ੍ਹਾ ਤੋਂ ਲੈ ਕੇ ਚੋਰੀ ਕਰਕੇ ਲੈ ਜਾਂਦੇ ਨੇ ਤੇ ਅੱਗੇ ਜਾ ਕੇ ਜਿਹੜੇ ਹੈਗਾ ਨਸ਼ੇ ਦੀ ਪੂਰਤੀ ਵਾਦੇ ਉਹਨਾਂ ਕੋਲ ਜਾ ਕੇ ਕਿਸੇ ਨੂੰ ਵੇਚ ਦਿੰਦੇ ਨੇ ਸਰ ਇਹ ਕਿਹੜੀ ਜਗ੍ਹਾ ਦੇ ਰਹੇ ਹੋ ਇੱਕ ਜਿਹੜਾ ਹੈਗਾ ਜਸਵਿੰਦਰ ਸਿੰਘ ਸਾਭੀ ਇਹ ਹੈਗਾ ਤਲਵੰਡਾ ਤੇ ਜਿਹੜੇ ਦੋ ਦੋਛੀ ਆਗੇ ਨੇ ਇੱਕ ਹੈਗਾ ਵਾ ਬਿਲਗੇ ਦਾ ਤੇ ਇੱਕ ਹੈਗਾ ਇੱਥੋਂ ਹੰਬੜਾ ਕੋਲ ਦਾ ਹੈਗਾ ਤਰੇ ਨਾਲੇ ਪਹਿਲਾਂ ਵੀ ਕੋਈ ਨਾਮ ਰਜਿਸਟਰ ਸੀ ਹਾਂਜੀ ਹਾਂਜੀ ਜਸਵਿੰਦਰ ਸਿੰਘ ਸਾਭੀ ਦੇ ਪੰਜ ਮੁਕੱਦਮੇ ਦਰਜ ਨੇ ਜਿਹੜੇ ਦੂਜੇ ਨਾਲ ਦੇ ਨੇ ਸੀ ਉਹਨਾਂ ਤੇ ਕੋਈ ਹੈ ਨਹੀਂਗਾ ਬਟ ਜਿਹੜਾ ਜਸਵਿੰਦਰ ਸਿੰਘ ਸਾਭੀ ਹੈ ਉਹਤੇ ਮੁਕੱਦਮੇ ਪੰਜ ਦਰਜ ਨੇ ਸਰ ਜਿਹੜੇ ਮੋਟਰਲ ਚੋਰੀ ਕਰਨੇ ਸੀ ਇਹ ਫਿਰ ਉਹ ਕੇ ਵੇਚਦੇ ਸੀਗੇ ਜਦ ਆਪਰੇ ਕਿੱਦਾਂ ਕਰਦੇ ਸੀ ਬਸ ਓਦਾਂ ਕਿਸੇ ਯਾਰਾਂ ਦੋਸਤਾਂ ਦੇ ਦਿੰਦੇ ਨੇ ਉਤੋਂ ਜਦ 1000 2000 ਰੁਪਏ ਲੈ ਲਿਆ ਉਹਦਾ ਨਸ਼ਾ ਕਰ ਲਿਆ ਜੀ ਇਸ ਨਾਲ ਸੇ ਇੱਕ ਐਫ ਆਈ ਆਰ ਨੰਬਰ 194 37 25 ਨੂੰ ਦਰਜ ਕੀਤਾ ਸੀਗਾ ਜਿਹਦੇ ਵਿੱਚ ਅਸੀਂ ਦੋ ਦੋ ਚੀਜ਼ ਜਿਹੜੇ ਅਰੈਸਟ ਕੀਤੇ ਸੀਗੇ ਉਹਨਾਂ ਦੇ ਗਾਂ ਪੁੱਛ ਕੇ ਤੋਂ ਬਾਅਦ ਅਸੀਂ ਜਿਹੜੇ ਹੈਗੇ ਨੇ 8 ਹੀਰੋ ਹੰਡਾ ਮੋਟਰਸਾਈਕਲ ਤੇ ਇੱਕ ਐਕਟਵਾ ਉਹ ਇਹਨਾਂ ਤੋਂ ਬਰਾਮਦ ਕੀਤੀ ਗਈ ਹੈ ਜਿਹੜੇ ਤੇ ਸਾਡੇ ਕੋਲ ਦਰਾਂ ਨੇ ਪੁਲਿਸ ਰਿਮਾਂਡ ਹੈਗੇ ਨੇ ਅੱਜ ਨਾਲ ਫਿਰ ਕੋਰਟ ਦੇ ਵਿੱਚ ਪੇਸ਼ ਕਰਕੇ ਅਸੀਂ ਇਹਨਾਂ ਤੋਂ ਜਿਹੜੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਸੀਂ ਹੋਰ ਵੀ ਰਿਕਵਰੀ ਕਰਾਂਗੇ ਕਿਉਂਕਿ ਇਹ ਜਿਹੜੇ ਹੈਗੇ ਨੇ ਨਸ਼ੇ ਦੀ ਪੂਰਤੀ ਵਾਸਤੇ ਇੱਥੇ ਇਵੇਂ ਸੁੰਨੀਆਂ ਚੀਜ਼ਾਂ ਐ ਆਪਣੇ ਰਖਬਾਗ ਹੋ ਗਿਆ ਰੋਜ਼ ਗਾਰਡਨ ਹੋ ਗਿਆ ਬੀ ਐਮ ਸੀ ਹੋ ਗਿਆ ਤੇ ਬੱਸ ਸਟੈਂਡ ਤੋਂ ਇਹੀਆਂ ਪਾਰਕਾਂ ਤੋਂ ਪਾਰਕਿੰਗ ਤੋਂ ਇਹ ਚੋਰੀ ਕਰਦੇ ਨੇ ਸਰ ਕਿੰਨੇ ਬੰਦੇ ਦਾ ਗਰੁੱਪ ਆਦਾ ਸੀ ਇਹ ਸਾਰੇ ਇਹਨਾਂ ਦਾ ਮੇਨ ਹੈਗਾ ਜਸਵਿੰਦਰ ਸਿੰਘ ਸਾਭੀ ਉਹਦੇ ਤੇ ਆਲਰੇਡੀ ਪਹਿਲਾਂ ਪੰਜ ਮੁਕਦਮੇ ਦਰਜ ਨੇ ਥਾਣਾ ਬਿਲਗਾ ਦੇ ਵਿੱਚ ਵੀ ਦਰਜ ਨੇ ਹੈਗੇ ਤੇ ਉਹ ਜਿਹੜਾ ਨਸ਼ੇ ਦੀ ਪੂਰਤੀ ਖਾਤਰ ਇੱਥੋਂ ਮਤਲਬ ਸੁੰਨੀਆਂ ਜਗ੍ਹਾ ਤੋਂ ਲੈ ਕੇ ਚੋਰੀ ਕਰਕੇ ਲੈ ਜਾਂਦੇ ਨੇ ਤੇ ਅੱਗੇ ਜਾ ਕੇ ਜਿਹੜੇ ਹੈਗਾ ਨਸ਼ੇ ਦੀ ਪੂਰਤੀ ਵਾਦੇ ਉਹਨਾਂ ਕੋਲ ਜਾ ਕੇ ਕਿਸੇ ਨੂੰ ਵੇਚ ਦਿੰਦੇ ਨੇ ਸਰ ਇਹ ਕਿਹੜੀ ਜਗ੍ਹਾ ਦੇ ਰਹੇ ਹੋ ਇੱਕ ਜਿਹੜਾ ਹੈਗਾ ਜਸਵਿੰਦਰ ਸਿੰਘ ਸਾਭੀ ਇਹ ਹੈਗਾ ਤਲਵੰਡਾ ਤੇ ਜਿਹੜੇ ਦੋ ਦੋਛੀ ਆਗੇ ਨੇ ਇੱਕ ਹੈਗਾ ਵਾ ਬਿਲਗੇ ਦਾ ਤੇ ਇੱਕ ਹੈਗਾ ਇੱਥੋਂ ਹੰਬੜਾ ਕੋਲ ਦਾ ਹੈਗਾ ਤਰੇ ਨਾਲੇ ਪਹਿਲਾਂ ਵੀ ਕੋਈ ਨਾਮ ਰਜਿਸਟਰ ਸੀ ਹਾਂਜੀ ਹਾਂਜੀ ਜਸਵਿੰਦਰ ਸਿੰਘ ਸਾਭੀ ਦੇ ਪੰਜ ਮੁਕੱਦਮੇ ਦਰਜ ਨੇ ਜੀ ਜਿਹੜੇ ਦੂਜੇ ਨਾਲ ਦੇ ਨੇ ਸੀ ਉਹਨਾਂ ਤੇ ਕੋਈ ਹੈ ਨਹੀਂਗਾ ਬਟ ਜਿਹੜਾ ਜਸਵਿੰਦਰ ਸਿੰਘ ਸਾਭੀ ਹੈ ਉਹਤੇ ਮੁਕੱਦਮੇ ਪੰਜ ਦਰਜ ਨੇ ਸਰ ਜਿਹੜੇ ਮੋਟਰ ਚੋਰੀ ਕਰਨੇ ਸੀ ਇਹ ਫਿਰ ਉਹ ਕੇ ਵੇਚਦੇ ਸੀਗੇ ਜਦ ਆਪਰੇ ਕਿੱਦਾਂ ਕਰਦੇ ਸੀ ਬਸ ਓਦਾਂ ਕਿਸੇ ਯਾਰਾਂ ਦੋਸਤਾਂ ਦੇ ਦਿੰਦੇ ਨੇ ਉਤੋਂ ਜਦ 1000 2000 ਰੁਪਏ ਲੈ ਲਿਆ ਉਹਦਾ ਨਸ਼ਾ ਕਰ ਲਿਆ